ਨੈਕ ਯਾਂਸੰਗ ਪਿੰਡ ਥੇਗਲਾਮ ਨੇ ਪਿੱਛੋਂ ਭਰੇਨ ਹੋਇਆ ਮਿਸ਼ਾਰਾ ਨੇੜੇ ਚੜਦੇ ਨੂੰ ਕਿਲੋਮੀਟਰ ਦੂਰ ਥੇਗਲਾਮ ਨਹੀਂ ਪਹੁੰਚਿਆ ਮੈਂ ਥਾਸੀ ਮੈਂ ਅੱਜ ਆਪਣੇ ਮਾਲ ਛਾਵੇਂ ਬੱਧਾ ਹੈ ਇਥੋਂ ਖੜ ਲੱਗਾ ਦਪੈਣ ਨੂੰ ਰੱਸੇ ਖੋਲੇ ਤੇ ਸਾਡੇ ਲੱਗ ਗਈ ਸਾਡੇ ਕਿਸੇ ਨਹੀਂ ਕੋਈ ਉਹਦੇ ਵਿੱਚ ਸਾਡੀ ਜੰਗੀ ਮੱਝ ਪੈ ਗਈ ਉਹ ਵਿੱਚ ਡਿੱਗ ਕੇ ਮਰ ਗਈ ਆਹੀਂ ਪ੍ਰਸ਼ਾਸਨ ਕੋ 19 ਤਰੀਕ ਦੀ ਮਰੀ ਆ ਅਸੀਂ ਉਸ ਵੇਲੇ ਕੋਸ਼ਿਸ਼ਾਂ ਕੀ ਉਹ ਪਏ ਆ ਉਹ ਅੰਦਰ ਪਹਿਲਾਂ ਆਦੇ ਹਰਾਲ ਨਹੀਂ ਆਪਣੇ ਹੁਣੇ ਆਉਣੇ 6 ਕਵਟੀਆਂ ਉਹਨੇ ਆਇਆ 7 ਕਵਟੀਆਂ ਆਉਣੇ ਆ ਫੇਰਾਂ ਦੇ ਜੀ ਉੱਥੇ ਆ ਗਿਆ ਕੋਈ ਅਸੀਂ ਆਏ ਅਗਲੇ ਦਿਨ ਵੀ ਜਾ ਕੇ ਫੋਨ ਕਰਕੇ ਮੰਗਾਇਆ ਤੇ ਫੋਟੋ ਲਾ ਕੇ ਲੈ ਗਏ ਉਹਨਾਂ ਕੋਈ ਕਾਰਵਾਈ ਨਹੀਂ ਕੀਤੀ ਤੇ ਅਸੀਂ ਗਰੀਬ ਆਣੀ ਕਿੱਲਾ ਸਭ ਕਿੱਲਾ ਕਰੀ ਦੰਗੜਾ ਦਾ ਦੁੱਧ ਵੇਚ ਕੇ ਵਿਯਾਰਾ ਕਰਦੇ ਆ ਇਸ ਤਰ੍ਹਾਂ ਸਾਡਾ ਬਹੁਤ ਨੁਕਸਾਨ ਹੋਇਆ ਹਾਲਾਂਕਿ ਨਾਮ ਨਾ ਤਾਂ ਦੱਸਿਆ ਕਿ ਉਹ ਕੱਡੋ ਨਾ ਪੂਰਾ ਨਾਮ ਕੋਸ਼ੇ ਤੇ ਇਹ ਸਾਡੀ ਅੱਜ ਮਨਜ਼ੂਰ ਕਰੋ ਰਾਤੀਂ ਵੀ ਅਸੀਂ ਗਏ ਆ ਤੇ ਉੱਥੇ ਉਹ ਦੂਜੀ ਪਾਰਟੀ ਆਈ ਨਹੀਂ ਹੁਣ ਵੀ आज ਵੀ ਸੱਦੇ ਆ ਵਾ ਚੱਲੇ ਆ ਤੇ ਸਾਡੀ ਕੋਈ ਸੁਣਵਾਈ ਨਹੀਂ ਹੋਉਂਦੀ ਇਹਦੇ ਬਾਰੇ ਕੋਈ ਸਾਡੀ ਪਹਿਲਾਂ ਛੋਟੀ ਸੀ ਨਵੇਂ ਦੁੱਧ ਹੋਏ 3 ਮਹੀਨੇ ਹੋਏ ਲੱਖ ਸਵਾ ਲੱਖ ਦੀ ਛੋਟੀ ਸੀ ਪਿਛਾਕੰਦੀ ਬੋਲੀ ਆ ਗਈ ਵੇਖ ਲੋ ਸਾਰੇ ਵੇਖਣਦੇ ਆ ਤੇ ਇੰਨੇ ਸਾਡਾ ਲੱਖ ਸਵਾ ਲੱਖ ਦੀ ਇਹ ਛੋਟੀ ਜਿਹੜਾ ਨੁਕਸਾਨ ਹੋਇਆ ਵਾ ਤੇ ਮੌਕੇ ਫੋੜਨਾ ਤੇ ਮੈਂ ਕਿਵੇਂ ਮਿਲਣੀ ਹੈ ਮਾਲਵੇ ਦੀ ਛੋਟੀ ਇਹਨੇ ਹਾਂਜੀ ਅਸੀਂ ਪ੍ਰਸ਼ਾਸਨ ਕੋਲ ਪਹੁੰਚੋ ਪੁੱਛੋ ਕਿ ਸਾਡਾ ਜੋ ਵਾਜਬਾ ਸਾਨੂੰ ਕੋਈ ਕਾਰਵਾਈ ਉਨੀ ਤਰੀਕੀ ਨਹੀਂ ਹੋਈ ਹੈ ਅਜੇ ਵਿੱਚ ਪਈ ਹੋ ਉਸ ਲਾਟਾ ਬੋਲੇ ਸਲਵਹੀਂ ਲੱਗੇ ਆ ਤੇ ਉਹਨਾਂ ਤੇ ਉਹ ਕੋਈ ਨਹੀਂ ਇਹਦੇ ਬਾਅਦ ਕੋਈ ਨਹੀਂ ਸੋਚਿਆ ਨੇ ਕੀ ਕਰੀ ਕਿ ਨੇ ਆ ਕੱਲ ਰਾਤ ਨੂੰ 3 ਵਜੇ ਸੱਜੇ ਗਏ ਤੇ ਉਹ ਪਾਲਟੀ ਨਹੀਂ ਆਈ ਅੰਦੇਜੀ ਪਾਲਟੀ ਨਹੀਂ ਆਈ ਹੋਏ ਹੁਣ 10 ਵਜੇ ਸੱਜੇ ਆਏ ਤੱਕ ਸਾਨੂੰ ਕੋਈ ਮੈਸੇਜ ਨਹੀਂ ਆਇਆ ਕੋਈ ਫੋਨ ਨਹੀਂ ਆਇਆ ਕੋਈ ਆਉਂਗਾ ਨਾ ਆਇਓ ਇੱਕ ਗਲਤੀ ਆਹੀ ਆ ਚੀਜ਼ ਆਹੀ ਆਪਣਾ ਕਾਣਾ ਜਉਨੇ ਅਸੀਂ ਅਸੀਂ ਜਉਨੇ ਦਾ ਸਾਡੇ ਇੱਕ ਪੁਲਿਸ ਪ੍ਰਸ਼ਾਸਨ ਦਾ ਦਬ ਕਰੇ ਵਿੱਚੋਂ ਕਢਾਵੇ ਤੇ ਸਾਡਾ ਜੋਰ ਜਾ ਸਾਨੂੰ ਦਵਾਇਆ ਜਾਏ ਅਸੀਂ ਖਾਚੇ ਅਸੀਂ ਬੜੀ ਬੰਦੇ ਆ ਤੇ ਇਹ ਉਦਾਂ ਹੀ ਵਿੱਚ ਹੋਣ ਦੇ ਕਾ ਪੁਲਿਸ ਪ੍ਰਸ਼ਾਸਨ ਨਹੀਂ ਨਾ ਲੱਗਦੀ ਹਾਲ ਲੱਗਦੀ